ਹਾਂ, ਦੱਸੋ ਮਹਾਰਾਜ।
15,000 ਦੀ ਲੈ ਜਾਂਦੇ।
ਨਹੀਂ, 15 ਦੀ ਨਹੀਂ ਮਿਲਣੀ, ਮਾਲਕ ਪੁੱਛਿਆ ਵੀ ਨਹੀਂ ਮੈਨੇ।
15 ਵੀ ਨਹੀਂ ਹੈਗੀ। ਹਾਂ,
ਮਾਲਕ ਮੈਨੇ ਪੁੱਛਿਆ ਵੀ ਨਹੀਂ, 15 ਦੀ ਨਹੀਂ ਮਿਲਣੀ।
ਬਸ ਐਵੇਂ ਕੱਚੀ ਪੱਕੀ ਗੱਲ ਨਾ ਕਰੀ।
ਵੇਚਣ ਦਾ ਮਨੋਰੰਜਨ ਪੂਰਾ ਕਿ ਮੇਲੇ ਦੇ
ਹਾਂ,
ਵੇਚਣ ਬਾਈ,
ਠਲਕ ਦੇਖ ਲੈ।
ਨੂੰ ਪੁੱਛ ਲੈ।
ਠੜਕਾਂ ਵਾਲੀ ਗੱਲ ਨਹੀਂ, ਵੇਚਣ ਨੂੰ ਆ।
ਬੱਕਰੀ ਆਪਦੇ ਆਪਦੇ।
ਸ਼ਾਬਾਸ਼, ਦੇਖਣਾ ਸੀ ਕਿਉਂ ਇਹ ਤੇਰਾ ਜੇ ਅੰਦਰੋਂ ਮਨੀ ਰਾਮ ਰਾਜੀ ਹੈ ਤਾਂ ਆਪਾਂ ਗੱਲ ਤੋਰੀਏ ਸਾਕ ਦੀ, ਰਿਸ਼ਤੇ ਦੀ, ਤਾਂ ਹੀ ਤੋਰਦੇ ਆ ਆਪਾਂ।
ਵੇਚ ਦੇਂਗੇ, ਵੇਚ ਦੇਂਗੇ।
ਪਹਿਲਾਂ ਮੂੰਹ ਮਿੱਠਾ ਨਹੀਂ ਕਰਦੇ ਅਗਲੇ, ਮੁੰਡਾ ਕੁੜੀ ਦੇਖਾਂਗੇ। ਕਿਉਂ ਕੱਚੇ ਹੋ ਜਾਣੇ ਜ਼ਬਾਨ ਤੋਂ।
ਸਹੀ ਗੱਲ ਹੈ ਜੀ।
ਇਹ ਲੈ ਖੁੱਲ ਗਈ ਪਟਾਰੀ, ਉਰਾਂ ਕਰ ਹੱਥ। ਵੇਚਤੀ 18,000 ਦੀ, ਪੱਕੀ ਕਰਤੀ ਨਾ।
ਉਹ ਨਹੀਂ, 18 ਨਹੀਂ, ਉਹ ਨਹੀਂ, 18 ਨਹੀਂ ਦੇਣੀ। ਉਹ 18 ਦੇਣੀ, ਉਹ ਨਹੀਂ,
ਬਸ ਉਹ ਮਰ ਜੂ, ਉਹਨੇ ਵੇਚ ਕਰ
ਬਸ
ਫੜ
ਹੱਥ।
ਓਏ ਨਹੀਂ ਮੋੜਦਾ
ਬਸ ਜਿੱਥੇ
ਫੜ ਤਾਂ ਲੈ, ਫੜ ਤਾਂ ਲੈ।
ਯਾਰ, ਕਹਿ ਤਾਂ ਮੰਗਣ ਜਦੋਂ ਯਾਰ।
18.5 ਵੇਚਤੀ।
ਉਹ 18.5 ਨਹੀਂ,
ਚੱਲ ਨਾ ਨਾ ਨਾ,
ਬਸ ਬਸ, ਪਾਲਾ ਉਹ ਪਾਲਾ
ਓਏ ਨਹੀਂ, ਉਹ ਨਹੀਂ, ਸਹੀ ਹੈ। ਮੇਰੀ ਗੱਲ,
ਇਹ ਪੰਚਾਇਤ ਦੀ ਨਾ ਮੋੜ ਬਾਅਦ ਚ ਮੁੰਡਾ ਚੱਲ।
ਓ ਮੇਰੀ ਗੱਲ ਤਾਂ ਸੁਣ ਲੈ ਰਾਜੂ।
ਨਾ, ਮੈਂ ਨਹੀਂ ਸੁਣਦਾ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ। ਤੇ ਸਾਰੇ ਵੀਰ ਬਾਈ ਜਿਹੜੇ ਆਪਣੇ ਨਵੇਂ ਦੇਖਦੇ ਨੇ ਚੈਨਲ ਨੂੰ, ਨਵੇਂ ਵੀਰ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਇੰਦਗੜ੍ਹ ਮੇਲੇ 'ਚ ਪਹੁੰਚੇ ਹੋਏ ਆ ਤੇ ਬਾਈਆਂ ਦੀਆਂ ਬੱਕਰੀਆਂ ਦੀਆਂ ਵੀਡੀਓ ਬਣਾਵਾਂਗੇ ਤੇ ਬਾਈਆਂ ਦੀਆਂ ਪੱਠਾਂ ਦਿਖਾਵਾਂਗੇ ਤੇ ਬੱਕਰੀਆਂ ਬੱਕਰੇ ਦਿਖਾਵਾਂਗੇ ਤੇ ਬਾਕੀ ਗੱਲਬਾਤ ਰਾਜੂ ਦੜਬੇ ਵਾਲਾ ਕਰੂਗਾ।
ਨਾ ਨਾ, ਕੋਈ ਨਹੀਂ। ਆਹ ਕਾਲ ਮਜਰਾ ਵਾਲਾ ਖੜਾ ਹੈਗਾ, ਆ ਖੜਾ ਹੈਗਾ ਵੀਰ ਹੁਣ
ਚੱਲ
ਇਹ ਪਿੱਛੇ ਨੂੰ ਜਾਂਦਾ।
ਸਤਿ ਸ੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹਨਾਂ ਦਾ ਪਿੰਡ
ਬਾਈ ਪਿੰਡ ਦੱਸੋ ਕਿਹੜਾ ਹੈ?
ਕੰਗਰਾਲੀ।
ਕੰਗਰਾਲੀ,
ਕੰਗਰਾਲੀ ਸਮਰਾਲੇ ਕੋਲ ਆ ਇਹ, ਸਮਰਾਲੇ ਕੋਲ ਆ ਵੀ।
ਹਾਂਜੀ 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 ਹਾਂ,
ਸਮਰਾਲੇ ਲਵੇ, ਖੰਨਾ ਟੱਪ ਕੇ। ਹਾਂ, ਸਾਡਾ ਵੀ ਉਧਰ ਇਲਾਕਾ ਦੜਬਾ ਮੰਡੀ ਆਪਣਾ, ਅਮਰਗੜ੍ਹ ਤੋਂ ਗਾਹਾਂ ਨਾਭਾ, ਨਾਭੇ ਤੋਂ ਗਾਹਾਂ ਭਵਾਨੀਗੜ੍ਹ ਦੜਬਾ।
ਮੈਂ ਹਾਂਜੀ ਹਾਂ ਜੀ, ਠੀਕ ਹੈ ਜੀ।
ਮੇਲਾ ਦੇਖਣ ਹਰ ਸਾਲ ਆਉਂਦੇ ਹੋ ਜੀ?
ਹਾਂਜੀ
ਬਾਬੇ ਦੀ ਚੌਂਕੀ ਭਰਨਾ ਸ਼ੌਂਕ ਹੈ, ਵੇਚਣ ਕਰਨ ਦਾ ਵੀ ਸ਼ੌਂਕ ਹੋਣਾ ਵੀ, ਸਾਰੇ ਕੰਮ ਚੱਲਦੇ ਨੇ।
ਹਾਂਜੀ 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 ਹਾਂ, ਵੇਚ ਦੀ। ਹਾਂਜੀ ਹਾਂਜੀ।
ਬੱਕਰੀਆਂ ਫਿਰ ਥੋੜੀਆਂ ਹੀ ਲੈ ਕੇ ਆਏ ਹੋ ਜੀ ਤੁਸੀਂ?
ਵਿੱਚੋਂ ਇਹਦਾ ਵੇਚਣ ਵੁਚਣ ਨੂੰ ਲੈ ਕੇ ਆਏ ਆਪਾਂ ਤਾਂ, ਜੇ ਵੇਚਿਆ ਤਾਂ ਵੇਚ ਦੇਣੀ ਆ, ਵੀ ਰੋਕ ਗਿਆ ਤੇ ਰੋਕ ਲਿਆ।
ਅੱਛਾ, ਚੰਗਾ ਚੰਗਾ ਵੀ ਏਦੂ ਵਧੀਆ ਮਾਲ ਘਰੇ ਵੀ ਹੋਣਾ, ਬੱਕਰੀਆਂ ਤਕੜੀਆਂ।
ਹਾਂ, ਹੈਗੇ ਨੇ ਜੀ, ਹੈਗੇ ਨੇ।
ਠੀਕ ਹੈ, ਬੋਕ ਵੀ ਹੋਣੇ ਹੋਰ।
ਹਾਂ ਜੀ, ਹੈਗੇ।
ਬੰਦੇ ਤਿੰਨੇ ਹੋ, ਬੱਕਰੀਆਂ ਥੋੜੀਆਂ ਨੇ।
ਬੰਦੇ ਤਾਂ ਇੱਥੇ ਵਧ ਜਾਂਦੇ ਨੇ,
ਬੰਦੇ ਤਾਂ ਫਿਰ ਨਾਲ ਆ ਜਾਂਦੇ ਆ ਨਾ।
ਮੇਲਾ ਦੇਖਣ ਆਉਂਦੇ ਆ ਜੀ।
ਇਹ ਮੇਲਾ ਦੇਖਣ ਬੰਦੇ ਤਾਂ ਆ ਜਾਂਦੇ ਨੇ।
ਹਾਂ, ਨਾਲ ਗੱਡੀ 'ਚ ਚੜ ਕੇ ਆ ਗਏ
ਹਾਂ ਜੀ,
ਵੀ ਚੱਲ ਮੇਲਾ ਦੇਖਾਂ।
ਵੀ ਮੇਲਾ ਦੇਖਦੇ ਆਪਾਂ ਨਾਲ, ਚੱਲ ਭਾੜਾ ਬਚ ਜੂ, ਗੱਡੀ 'ਚ ਬਾ ਚੱਲਦੇ ਆ।
ਹਾਂਜੀ ਹਾਂਜੀ। ਚਲੋ ਹਾਂਜੀ, ਇਹ ਬੰਦੇ ਆਪਣੇ ਭੈਣ ਭਾਈ ਨੇ ਸਾਰੇ।
ਠੀਕ ਹੈ ਜੀ, ਬਹੁਤ ਤਕੜਾ ਸ਼ੌਂਕ ਹੈ ਬਾਈਆਂ ਨੂੰ। ਤੇ ਫਿਰ ਵਧੀਆ ਵਧੀਆ ਸਾਨੂੰ ਬੱਕਰੀਆਂ ਤੁਸੀਂ ਕਿਹੜੀਆਂ ਕਿਹੜੀਆਂ ਚੰਗੀਆਂ ਨੇ ਦਿਖਾਓ।
ਆ ਫੜੋ ਮੁੰਡਾ
ਤੁਹਾਡੀ ਅਸੀਂ ਨੈਟ ਤੇ ਗੱਲ
ਉਹ
ਆ ਪੂਰੀ ਬੱਕਰੀ ਫੜ ਲਿਆ,
ਚਾੜਾਂਗੇ
ਡੱਬੀ ਫੜਨ ਖੋਲ
ਆ ਪੂਰੀ ਬੱਕਰੀ ਫੜ ਲਿਆ ਯਾਰ।
ਵੀ ਬਾਈ ਦੀਆਂ ਬੱਕਰੀਆਂ ਬਕਿਆਊ ਨੇ, ਦੱਸਾਂਗੇ ਗਾਹਾਂ ਦੀ ਗਾਹਾਂ।
ਆ ਪੂਰੀ ਖੋਲ।
ਜਿਹੜਾ ਕੋਈ ਵੇਚਣ ਵਾਲਾ ਮਾਲ ਹੈ ਗਾਹਾਂ ਇੰਟਰਵਿਊ ਕਰਾਂਗੇ। ਕਿਉਂ ਬਾਬਾ ਜੀ? ਹਾਂ
ਠੀਕ।
ਹਾਂ ਜੀ, ਇਹ ਬੱਕਰੀ ਕੈ ਸੂਏ ਹੋ ਗਈ ਤੁਹਾਡੀ?
ਇਹ ਦੂਜੇ ਸੂਏ ਆ।
ਦੂਜੇ ਸੂਏ ਹੈ, ਫਰੈਸ਼ 8 ਦੰਦ ਹੈ।
ਹਾਂ, ਫਰੈਸ਼ 8 ਦੰਦ ਆ।
ਹਾਂਜੀ, ਬੱਚੇ
ਬੱਚੇ ਕੈ ਕਨੇ ਇਹਦੇ ਥੱਲੇ?
ਬੱਚੇ ਦੇ ਥੱਲੇ ਹੁਣ ਤਾਂ ਹੈ ਨਹੀਂ, ਤੋਕੜੀ ਆ।
ਨਹੀਂ ਹੈਗੇ ਜੀ ਹੁਣ।
ਵੇਚ ਤੇ।
ਹਾਂਜੀ ਹਾਂਜੀ, ਬੱਚੇ
ਹਾਂ, ਬੱਚੇ 6 ਹੋ ਗਏ।
ਥਣ ਚੱਡਾ ਸਹੀ ਹੈ,
ਹਾਂਜੀ ਹਾਂਜੀ
ਹਾਂ ਹਾਂ, ਦੁੱਧ ਨੂੰ ਪੂਰੀ ਖਰੀ ਆ, 5 ਲੀਟਰ ਦੁੱਧ ਆ ਇਹਦੇ।
ਵਧੀਆ।
ਹਾਂਜੀ
ਪੰਜ ਦੋਏ ਰੰਗ ਦਾ।
ਹਾਂ,
ਹਾਂਜੀ ਹਾਂ।
ਹਾਂ, ਥਣ ਥਣ ਮੋਟੇ ਨਹੀਂ, ਵਧੀਆ ਹੈ। ਬਹੁਤ ਵਧੀਆ ਬੱਕਰੀ ਹੈ। ਠੀਕ ਹੈ, ਹਾਂਜੀ ਆਉਣਾ
ਜੀ। ਆਹ ਬੱਕਰੀ ਕਿਹਦੀ ਹੈ ਜੀ?
ਹਾਂਜੀ ਹਾਂਜੀ, ਦੇਵਾਂਗੇ, ਦੇਖ ਲਓ, ਪਾਸ ਕਰ ਲਓ।
ਕੋਈ ਨਾ, ਪਾਸ ਕਰ ਲਓ।
ਵਧੀਆ ਬੀਟਲ ਬੱਕਰੀ ਹੈ ਜੀ, ਕੁਆਲਿਟੀਦਾਰ ਵਧੀਆ ਬੱਕਰੀ ਹੈ, ਨਾਗਰੀ ਲਾਲ।
ਬੀਟਲਾਂ 'ਚ ਪੈਂਦੀ ਹੈ ਤੇ ਮੀਣੀ ਆਉਂਦੀ, ਸੁਨੱਖੀ ਹੈ, ਕੰਨਾਂ ਦੀ, ਅੱਖ ਦੀ, ਨੱਕ ਦੀ।
ਤੇ ਮੁੜੇ ਸਿੰਘਾਂ ਵਾਲੀਆਂ ਕਹਿੰਦੇ ਟੋਪੀ ਵਾਲੀਆਂ ਉਹ ਆ ਇਹ।
ਹਾਂਜੀ ਹਾਂਜੀ ਹਾਂਜੀ,
ਹਾਂਜੀ।
ਚੱਲ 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 ਚੱਲ।
ਚੱਲਦਾ ਜੀ, ਠੀਕ ਹੈ ਜੀ।
ਚੱਲ ਚੱਲਦਾ ਚੱਲਦਾ।
ਹਾਂਜੀ ਹਾਂ, ਦੇਖਦੇ ਆ। ਲਿਆਓ ਜੀ ਨਾ, ਖੋਲ ਕੇ ਲਿਆਓ, ਉਹਨਾਂ ਲਿਆਓ ਜੀ।
ਬਾਕੀ ਹੋਰ ਬੱਕਰੀਆਂ ਲਿਆ,
ਛੱਡ ਦੇ ਵੀਰੇ ਇਹਨੂੰ, ਆਪਾਂ ਉਹ ਬੱਕਰੀ ਦੇਖਦੇ ਆ।
ਉਹਦਾ ਸੌਦਾ ਕਰਾ।
ਕਰਾਵਾਂਗੇ ਜੀ, ਕਰਾਵਾਂਗੇ। ਇਹ ਤਾਂ ਬੱਕਰੀ ਵੀ ਮੇਰਾ ਖਿਆਲ ਹੱਥਾਂ ਤੜਕੇ ਸੂੰਦੀ ਹੈ।
ਹਾਂਜੀ ਹਾਂਜੀ।
ਹਾਂ ਜੀ, ਹਾਂਜੀ ਹਾਂਜੀ।
ਮੈਂ ਉਹੀ ਦੱਸਤੀ ਤੈਨੂੰ, ਤਿਆਰ ਹੈ ਜੀ, ਹੱਥਾਂ ਤੜਕਾ ਹੀ ਜਾਂਦਾ ਹੈ।
ਬਸ ਕੱਲ ਗੁੱਲੂ ਸ਼ੂਪਾ ਨੇ।
ਹਾਂ, ਇੱਕ ਦੋ ਦਿਨਾਂ ਚ ਸੂਪੂ।
ਹਾਂ, ਕੀ ਮੁੱਲ ਬੜੀ ਆ ਵੀ?
ਦੋ ਦੰਦ ਪੱਠ ਹੈ ਜੀ, ਨਵੀਂ ਮੇਮਨੀ ਹੈ ਜਮਾ।
ਦੋ ਦੰਦ ਦੀ
ਹਾਂਜੀ
ਦੋ ਦੰਦ ਹੈ,
ਦੱਸੋ ਵੀ ਕੌਣ ਲੈਂਦਾ?
ਹਾਂ ਜੀ, ਦੋ ਦੰਦ ਦਾ ਦਿਖਾ ਲਓ ਜੇ 10 ਬੰਦਿਆਂ ਨੂੰ।
ਦੱਸੋ ਜੀ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਯਾਰ।
ਦਿਖਾਈ।
ਹਾਂ ਦੇਖ ਲਓ ਜੀ, ਦੋ ਦੰਦ ਹੈ ਜੀ।
ਦੋ ਦੰਦ ਹੈ।
ਦੋ ਦੰਦ ਪੱਠਾ ਦੇ ਵੀਰੇ, ਪਹਿਲੇ ਸੂਏ ਸੋਣਾ ਨੇ।
ਹਾਂ ਜੀ, ਦੋ ਦੰਦ ਦਾ ਦੇਖ ਲਓ ਬਾਈ ਤੁਸੀਂ।
ਪਹਿਲੇ ਸੂਈ ਸੁਣਾਈ।
ਹਾਂਜੀ।
ਨਹੀਂ ਨਾ ਜਾਣੀਏ, ਮੈਂ ਹੀ ਪਾਗਲ ਹੋ ਸਕਦਾ।
ਸਹੀ ਗੱਲ,
ਅਗਲਾ ਕਹਿੰਦਾ ਰਾਜੂ ਝੂਠ ਬੋਲਦਾ ਸਾਲਾ ਮੰਡੀਆਂ 'ਚ।
ਸਹੀ ਗੱਲ।
ਨਹੀਂ ਨਹੀਂ, ਪਹਿਲੇ ਸੂਏ ਸੋਣਾ ਵੀਰੇ,
ਹਾਂ ਜੀ,
ਹਾਂਜੀ ਬਾਈ ਰਾਜੂ ਯਾਰ
ਦੋ ਦੰਦ ਆ ਪੱਠਾ।
ਪੱਠ ਬੜੀ ਵਧੀਆ ਜੀ, ਪੱਠ ਨਸਲਦਾਰ ਹੈ,
ਆਪਣੀਆਂ ਬੋਲੋ ਵੀਰੇ।
ਰਾਜੂ ਨੂੰ ਬੁਲਾ।
ਗੁਰਮੀਤ ਉਧਰ ਨੂੰ ਹੋਊਗਾ ਖੜ,
27,000 ਰੁਪਏ ਲੈਣਾ ਚਾਚੇ।
ਕਾਲੀ ਡੱਬੀ ਪੱਠ ਹੈ, ਵਧੀਆ ਪੱਠ ਹੈ, ਕੋਈ ਨੁਕਸ ਨਹੀਂ ਪੱਠ ਚੱਜ ਦੀ ਘੜੀ ਕੱਲ ਕਿਸੇ ਨੇ ਦੇਖੀ ਨਹੀਂ।
ਉਧਰ ਨੂੰ ਹੋ ਕੇ ਖੜ। ਸਹੀ ਗੱਲ ਆ।
ਪਰਮਾਤਮਾ ਦੇ ਰੰਗਾਂ ਦਾ ਕੀ ਪਤਾ ਕੱਲ ਨੂੰ ਕੀ ਬਣ ਜੇ, ਮੇਰੇ ਨਾਲ ਕੀ ਬਣ ਜੇ, ਤੇਰੇ ਨਾਲ ਕੀ ਬਣ ਜੇ।
ਬਾਕੀ ਤੁਸੀਂ ਲਾ ਦੋ, ਕੌਣ ਲੈਂਦਾ ਵਾ?
ਹਾਂ ਭਰੀਆਂ ਖੱਲਾਂ ਨੇ ਬਾਈ।
ਨਹੀਂ ਨਹੀਂ, ਨੁਕਸ ਫਿਰ ਉਹ ਫਿਰ ਦੱਬੀ ਜਾਂਦਾ। ਰਾਜੂ ਨੇ ਨੁਕਸ ਕਢਾਉਣਾ ਹੁਣ ਆਪਣਾ ਦੋਨਾਂ ਤਰ੍ਹਾਂ ਦਾ।
ਰਾਜੂ ਕਰ ਫਿਰ ਕੋਈ ਹੱਲ, ਐਵੇਂ ਤਾਂ ਨਹੀਂ ਸ਼ਰਨ।
ਨਹੀਂ ਸਰਨਾ ਨਹੀਂ ਬਾਈ, ਗੱਲ ਸੁਣ ਲੈ, ਤੇਰਾ 27 ਵੀ ਨਹੀਂ, ਉਹਦਾ ਦੇਖਦੇ ਆ ਕੀ ਕਹਿੰਦਾ।
ਹਾਂ ਹਾਂ ਵੀ ਤੁਸੀਂ ਲਾ
ਹਾਂਜੀ,
ਮੰਗਣ ਵਾਲਾ ਤਾਂ ਮੰਗਦਾ ਹੀ ਹੁੰਦਾ।
ਲਓ। ਮੰਗਲ ਮੰਗਲ ਵਾਲੇ ਮੰਗ ਲਏ, ਸਹੀ ਗੱਲ ਆ।
ਮੰਗਣ ਵਾਲੇ ਤਾਂ ਮੰਗ ਲਿਆ ਜੀ।
ਹਾਂਜੀ
ਚਲੋ ਵੀ ਲਾ ਦੋ।
ਲਾਓ ਜੀ ਮੁੱਲ,
ਯਾਰ ਕੱਚੀ ਪੱਲੀ ਕਿਉਂ ਮੰਗਣੀ ਹੈ ਰਾਜੂ ਯਾਰ? ਪੱਕੇ ਪੱਕੇ।
ਪੱਕਾ ਹੀ ਕੰਮ ਕਰੀ। ਹਾਂ,
ਪੱਕਾ ਹੀ ਲਾ ਦੇ ਕੇਰਾ, ਬੱਕਰੀ ਵੱਲ ਦੇਖ ਕੇ ਲਾ ਦੋ।
ਚੀਜ਼ਾਂ ਵੀ ਛਾਂਟ ਛਾਂਟ ਫੜਦਾ ਸਾਰੇ ਮੇਲੇ ਚੋਂ ਤੂੰ।
ਹਾਂ,
ਨਹੀਂ ਨਹੀਂ, ਜੇ ਤਾਂ ਠੀਕ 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 ਹੈ।
ਚੀਜ਼
ਬੰਦਾ ਵੀ ਪਾਰਖੀ ਲੱਗਦਾ।
ਚੱਲ ਕੋਈ ਨਹੀਂ।
ਰਣੀ ਕਹਿੰਦੇ ਸਰਦਾਰ ਵਾਂਗੂ ਐ ਤੂੰ, ਚੇਲਾ ਹੈ ਉਹਦਾ, ਮੈਨੂੰ ਲੱਗਦਾ ਢੰਗ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ ਦੱਸੋ ਮਹਾਰਾਜ।
15,000 ਦੀ ਲੈ ਜਾਂਦੇ।
ਨਹੀਂ 15 ਦੀ ਨਹੀਂ ਮਿਲਣੀ,
ਰਾਜੂ
15 ਵੀ ਨਹੀਂ ਹੈਗੀ।
ਮਾਲਕ ਪੁੱਛਿਆ ਵੀ ਨਹੀਂ ਮੈਨੇ, ਮਾਲਕ
ਹਾਂ,
ਨਹੀਂ ਨਹੀਂ, ਤੇ ਫਿਰ
ਮੈਨੇ ਪੁੱਛਿਆ ਵੀ ਨਹੀਂ, 15 ਦੀ ਨਹੀਂ ਮਿਲਣੀ।
ਕੱਢ ਸਾਈ
ਆਪਾਂ ਵੀ ਵੇਚਣੀ ਹੈ ਰਾਜੂ ਗਾ।
ਵੇਚਣੀ ਜ਼ਰੂਰ ਹੈ, ਮੈਨੂੰ ਪਤਾ ਰੋਜ਼ ਮੰਡੀਆਂ 'ਚ ਹੁੰਦਾ, ਵੇਚੂ ਵੀ ਮੇਰੇ ਰਾਹ ਤੇਰੀ।
ਵੇਚਣ ਨੂੰ ਤਾਂ ਭਰਾਵਾ ਵੇਚਦਾ ਹੀ ਅਗਲਾ ਜੇ ਕੋਈ।
ਅੱਜ ਉਰੇ ਆ, ਤੜਕੇ ਉੱਥੇ ਆ, ਨਿੱਤ ਬੜੀ ਆ ਭਗਵਾਨ ਦੀ।
ਹਾਂ ਸਹੀ ਹੈ ਬਸ। 1500 ਨਾਲ ਹੀ ਆ ਬਸ। ਯਾਰ ਗੱਲ ਤਾਂ ਉਹੀ ਆ, ਮੰਨ ਕੇ ਚੱਲ, ਜੇ ਮੰਨ ਕੇ ਆਪਾਂ ਨੂੰ ਰੋਟੀ ਬਚੂਗੀ ਤਾਂ ਹੀ ਆ।
ਨਹੀਂ ਐ ਨਹੀਂ ਬਣਨੀ ਬਾਈ। ਕਿਹੜੇ ਦੀ ਐ ਇਹ?
ਆਪਣੀ ਬੋਲੋ।
ਲੈ ਰਾਜੂ ਯਾਰ, ਪੱਕੀ ਕਰਦੀ ਬਸ, ਐਵੇਂ ਕੱਚੀ ਪੱਕੀ ਗੱਲ ਨਾ ਕਰੀ।
ਵੇਚਣ ਦਾ ਮਨੋਰੰਜਨ ਪੂਰਾ ਕਿ ਮੇਲੇ ਦੇ
ਹਾਂ ਪਾਸੇ
ਵੇਚਣ ਬਾਈ
ਠੜਕ ਦੇਖਦਾ?
ਲੈ ਇਹਨੂੰ ਪੁੱਛ ਲੈ ਇਹਨੂੰ।
ਠੜਕਾਂ ਵਾਲੀ ਗੱਲ ਨਹੀਂ, ਵੇਚਣ ਨੂੰ ਆ।
ਬੱਕਰੀ ਆਪਦੇ ਆਪਦੇ ਇੱਥੇ
ਸ਼ਾਬਾਸ਼। ਕਿਉਂ
ਹਾਂ
ਪਰ ਰੜਕਣਾ
ਤੈਨੂੰ ਮੈਂ ਤਾਂ ਹੀ ਪੁੱਛਿਆ
ਨਾ ਸਹੀ ਗੱਲ ਆ, ਜੇ
ਨਹੀਂ ਨਹੀਂ, ਸਹੀ ਗੱਲ, ਰੜਕਣਾ ਕਰੀ ਗੱਲ ਨੇ।
ਵੀ ਬੰਦਾ ਕੱਲ ਨੂੰ ਕਹਿੰਦਾ ਬਾਈ ਮੈਂ ਵੇਚਣੀ ਵੀ ਜ਼ਰੂਰੀ ਨਹੀਂ ਤੀ,
ਵੇਚਣੀ ਆ ਤਾਂ ਸਿੱਧਾ ਕਹੇਗੇ ਵੇਚਣ ਨੂੰ ਖੜੇ ਆ ਵੀ।
ਨਹੀਂ, ਰੜਕਣਾ ਕਿੱਥੇ ਗਾ?
ਵੀ ਬਾਈ ਮੈਂ ਮੇਲੇ ਹੀ ਦੇਖਣਾ ਸੀ। ਕਿਉਂ ਇਹ ਤੇਰਾ ਜੇ ਅੰਦਰੋਂ ਮਨੀ ਰਾਮ ਰਾਜੀ ਹੈ ਤਾਂ ਆਪਾਂ ਗੱਲ ਤੋਰੀਏ ਸਾਕ ਦੀ, ਰਿਸ਼ਤੇ ਦੀ, ਤਾਂ ਹੀ ਤੋਰਦੇ ਆ ਆਪਾਂ।
ਵੇਚ ਦੇਂਗੇ, ਵੇਚ ਦੇਂਗੇ।
ਪਹਿਲਾਂ ਮੂੰਹ ਮਿੱਠਾ ਨਹੀਂ ਕਰਦੇ ਅਗਲੇ, ਮੁੰਡਾ ਕੁੜੀ ਦੇਖਾਂਗੇ, ਕਿਉਂ ਕੱਚੇ ਹੋ ਜਾਣੇ ਜ਼ਬਾਨ ਤੋਂ।
ਸਹੀ ਗੱਲ ਹੈ ਜੀ।
ਬੋਲੋ ਜੀ ਰਾਜੂ ਜੀ।
ਬਾਈ ਜੀ ਬੱਕਰੀ ਤੁਹਾਡੇ ਪਸੰਦ ਹੈ ਦੋਵੇਂ ਭਾਈਆਂ ਦੇ?
ਪਸੰਦ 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 ਜੀ, ਪਿਓਰ ਹੀ ਪਿਓਰ ਬਸ ਪਸੰਦ ਜਿਹੜਾ ਕੁਛ ਹੈਗਾ ਸਾਹਮਣੇ।
ਪੂਰੀ ਪਿਓਰ ਪਸੰਦ ਹੈ। ਥਣਾ ਥਣਾ ਤੋਂ ਚੈੱਕ ਕਰ ਲੋ, ਲਿਓਟੀ ਲੂਟੀ ਕਰ ਲਈ ਨਰਮ, ਪਿੱਛੋਂ ਗੱਲਾਂ 100
ਉਹ ਵੇਖ ਲਈ, ਕਰ ਲਈ
ਭਾਈ ਤੋਰ ਕੇ ਵੇਖ ਲਓ, ਅੱਧੀ ਘੜੀ ਹੁਣ ਜਿਵੇਂ ਮਰਜ਼ੀ ਤਸੱਲੀ ਕਰੋ।
ਨਿਕਲਦੀਆਂ ਨੇ। ਹਾਂ, ਪਿੱਛੋਂ ਗੱਲਾਂ 100 ਨਿਕਲਦੀਆਂ ਨੇ। ਲਿਆ ਮੋੜ ਕੇ ਮੁੰਡਿਆ, ਸਾਈਡ ਛੱਡੀ ਛੋਟੇ ਵੀਰ।
ਪਰੇ ਕਰ ਲਓ, ਸਾਈਡ ਕਰ ਲਓ।
ਪਿੱਛੇ ਨੂੰ ਜੀ ਵੀਰ, ਆਪਾਂ ਵੀਡੀਓ ਬਣਾਉਣੀ ਹੈ ਨਾ,
ਆ ਜਾਓ ਜੀ, ਬਣਾਓ ਜੀ, ਬਣਾਓ ਜੰਮਾ।
ਜਾਂ ਕੰਮ ਛੇੜ ਲੈ ਵਧੀਆ ਤਾਂ ਬਣੇ ਮਾੜੀ ਜੀ।
ਇਹ ਵੀ ਜਦੋਂ ਹੋਏਗੀ ਸੌਦੇ ਕਰਕੇ ਰਾਵੇ ਕਰ।
ਪਾਸ ਹੈ ਭਾਈ, ਥਣਾ ਥੁਣਾ ਕੰਨੀ ਤਾਂ ਮੈਂ ਜ਼ਿੰਮੇਦਾਰ ਹਾਂ ਇਸ ਚੀਜ਼ ਦਾ।
ਠੀਕ ਹੈ ਜੀ ਬਾਈ।
ਅੱਜ ਦੀ ਘੜੀ ਟੱਲੀ ਵਰਗੀ ਆ, ਕੱਲ ਕਿਸੇ ਨੇ ਦੇਖੀ ਨਹੀਂ ਕੀ ਬਣ ਜੇ ਭਗਵਾਨ ਦੇ ਰੰਗਾਂ ਦਾ।
ਹਾਂ, ਉਹ ਕਿਸੇ ਨੇ ਵੇਖਿਆ ਕੱਲ ਤੋਰੋ ਤੋਰੋ।
ਹੁਣ ਆਪਾਂ ਸੌਦਾ ਗਾਹਾਂ ਤੋਰੀਏ। ਹਾਂਜੀ, ਤੂੰ ਕੀ ਲਾਇਆ?
15,000 ਹੀ।
ਨਾ ਤੈਨੂੰ 15 ਦੀ ਮਿਲੇ। ਤੈਂ ਕੀ ਮੰਗਿਆ ਬਾਈ?
27।
ਨਾ ਤੈਨੂੰ 27 ਮਿਲੇ।
ਹਾਂਜੀ ਦੱਸੋ।
ਸਹੀ ਗੁਣੀਏ ਚ ਆ ਜਾ।
ਤੁਸੀਂ ਉਹ ਦੱਸ ਦਿਓ।
ਮੈਂ ਤਾਂ ਫਿਰ ਦੱਸ ਦੂੰ, ਮੇਰੀ ਕੀ ਪਤਾ ਤੁਸੀਂ ਮੰਨੋ ਨਾ ਮੰਨੋ, ਦੋਵੇਂ ਤਰ੍ਹਾਂ ਭੱਜ ਕੇ ਪੈ ਜਾਓ।
ਜੇ ਮੰਨਣ ਵਾਲੀ ਹੋਊਗੀ ਮੰਨੇਗੇ।
ਚੱਲ ਮਾਰ ਪਟਾਕਾ ਗੱਬੇ ਰੱਖ ਕੇ।
ਰਾਜੂ ਨੂੰ ਪਤਾ ਆਪਾਂ ਨੇ ਵੇਚਣੀ ਆ, ਇਹਨੂੰ ਸਾਰਾ ਪਤਾ।
ਮਾਰ।
ਰਾਜੂ ਨੂੰ ਇਕੱਠੇ ਹੁੰਦੇ ਰਹਿੰਦੇ ਆ।
ਹਾਂ, ਮੈਂ ਤਾਂ ਵਿਚਾਰ ਲਿਓ ਕਰਨੀ ਆ ਗੱਲ।
ਤੈਨੂੰ ਪਤਾ ਬੱਕਰੀ ਕਿੰਨੇ ਕਰਦਾ ਫਿਰ। ਉਹ ਏਡਾ ਬੜਾ
ਨਹੀਂ
ਲਾ
ਹੈ ਨਹੀਂ ਯਾਰ, 500 ਦੀ
ਨਾ
ਉਹ ਭਰਾਵਾ ਬਹੁਤ ਕੁਝ ਚੱਲਦਾ, ਤੂੰ ਆ ਕਿੱਥੇ ਛੱਡ ਦੇ।
ਗੁੰਜਾਇਸ਼ ਨਹੀਂ ਰਾਜੂ, ਇੱਥੇ ਆਪਾਂ ਗਾਂ ਵੇਚਦੇ ਆ। ਹਾਂ
ਨਹੀਂ ਮੈਂ ਤਾਂ ਦੇਖ ਵੀਰੇ ਤੈਨੂੰ ਮੰਡੀਆਂ ਮੁੰਡੀਆਂ
ਨਵੀਂ ਪਾਠਾ ਯਾਰ ਇਹਦਾ
ਲਾ ਇਹ ਤਾਂ ਪੱਕੀ ਆ, ਇਹ ਤਾਂ ਦੋ
ਜਾਣਦਾ ਆ,
ਹਾਂ,
ਦੰਦ ਹੋਈ ਆ ਪੱਠ ਵਾਲੇ।
ਬਾਈਆਂ ਨੂੰ ਪਹਿਲੀ ਵਾਰ ਪਛਾਣਿਆ ਮੈਨੇ ਵਿਚਾਰਿਆਂ ਨੇ, ਜਾਣਦਾ ਵੀ ਨਹੀਂ ਮੈਂ ਅੱਧਿਆਂ ਕੁ ਨੂੰ।
ਬਸ ਫਿਰ ਇਹਨੂੰ ਆਪਾਂ
ਇਹਦਾ ਦੋ ਦੰਦ
ਮੈਂ ਤਾਂ ਮੇਲਾ
ਤਾਂ ਹੀ ਦੱਸਿਆ ਵੀ
ਪੱਠ ਵਾਲੇ।
ਦੇਖਣ ਆਇਆ, ਆਪਦੀ ਬੌਲੀ ਬਿੰਗੀ ਜੀ ਵੀਡੀਓ ਬਣਾ ਲੂੰਗਾ, ਜਿਹੀ ਜੀ ਬਣੀ ਚੜੇ ਨਾ ਚੜੇ ਕਿਸਮਤ ਮੇਰੀ, ਕਿਤੇ ਹੋ ਜੇ ਰੱਖਦੀ ਤੇਰੀ।
ਯਾਰ ਰਾਜੂ ਆ ਭੈਣੀਆਂ ਦੇ ਵੀ। ਨਾ ਕਰਾ ਲਈ ਠੀਕ ਹੈ ਜੀ। ਚੜੂਗੀ।
ਗੱਲ ਸੁਣ ਮੇਰੀ, ਚਲੋ ਕੋਈ ਨਹੀਂ ਤਾਂ ਵੀਡੀਓ ਬਣਾਉਣੀ ਆਪਾਂ ਨੇ।
ਆ ਫੜ, ਆ ਬੰਦਾ ਗਾ, ਆ ਮੁੰਡਾ ਗਾ।
ਹਾਂਜੀ ਹਾਂਜੀ ਹਾਂਜੀ।
ਲੈ ਬਾਈ ਗੱਲ ਸੁਣ ਲੈ, ਜੇ ਬੱਕਰੀ ਵੇਚਣੀ ਹੈ ਤੈਨੂੰ 27,000 ਨਹੀਂ ਮਿਲਦਾ, ਤੈਨੂੰ 15 ਦੀ ਬੱਕਰੀ ਨਹੀਂ ਮਿਲਦੀ।
ਹਾਂਜੀ ਹਾਂਜੀ ਬੋਲੋ, ਕੋਈ ਗੱਲ ਨਹੀਂ।
ਮੇਰੀ ਜੇ ਗੱਲ ਤੇ ਫੁੱਲ ਚਾੜੋਗੇ ਤਾਂ ਪੰਚਾਇਤ ਖੜੀ ਹੈ।
ਪਹਿਲਾਂ ਪੂਛ ਲੈਣੇ ਦਾ
ਇਮਾਨਦਾਰੀ ਨੂੰ ਰੱਬ ਪਛਾਣ ਕੇ ਬੱਕਰੀ ਤੇਰੀ ਵੇਚੂ ਇਮਾਨਦਾਰੀ ਨਾਲ, ਨਾ ਤਾਂ ਮੈਂ ਇਹਨੂੰ ਮਰਨ ਦੇਵਾਂ।
ਠੀਕ ਹੈ ਜੀ। ਹਾਂਜੀ
ਵਪਾਰੀ ਵੀ ਜਿਉਂਦਾ ਰੱਖਣਾ, ਮਾਲਕ ਵੀ ਜਿਉਂਦਾ ਰੱਖਣਾ, ਮਰੇ ਨਾ।
ਠੀਕ ਹੈ ਜੀ। ਹਾਂਜੀ
ਜਹੀ ਜੀ ਬੱਕਰੀ ਉਹੀ ਜੀ ਗੱਲ ਕਰਾਂਗੇ।
ਠੀਕ ਹੈ ਜੀ।
ਹਾਂ ਸਹੀ ਆ।
ਕਿਉਂ ਜੀ?
ਗਾਂ ਸਹੀ ਗੱਲ।
ਕੱਚੀ ਗੱਲ ਨਹੀਂ ਮੈਂ ਕਰਦਾ, ਮੈਂ ਤਾਂ ਇੱਕ 'ਚ ਨਿਸ਼ਾਨਾ ਮਾਰੂ। ਦੋਵਾਂ ਨੂੰ ਮਨਜ਼ੂਰ ਆ ਰੱਖ ਲਿਓ, ਨਹੀਂ ਮਨਜ਼ੂਰ ਨਾ ਰੱਖਿਓ।
ਠੀਕ ਹੈ ਜੀ।
ਠੀਕ ਹੈ, ਕਰਾਂ ਗੱਲ। ਲੈ ਬੱਕਰੀ ਲੈ ਦਿਆਂ ਬਾਈ
ਹਾਂ ਜੀ ਕੋਈ ਗੱਲ
ਹਾਂ ਲੈ ਦੇ ਹਿਸਾਬ ਨਾਲ ਆਪਾਂ ਵੇਚਣੀ।
ਮੇਰੇ ਭਾ ਨਾਲ, ਕਿਤੇ ਕਹੇ ਰਾਜੂ ਇਹ ਕੀ ਕਰਤਾ।
ਹਾਂ ਨਹੀਂ ਨਹੀਂ, ਬਸ ਤੂੰ ਆਪਦੇ ਤੈਨੂੰ ਪਤਾ ਆਪਾਂ ਵੇਚਣੀ ਆ, ਰੱਖਣ ਨੂੰ ਤਾਂ 1500
ਲੈ ਬਾਈ ਹੱਥ ਕਰਨਾ
ਲੈ ਕਰ ਲਾ,
ਜੇ ਤਾਂ ਪੁੱਗੂਗੀ ਤਾਂ ਫੜ ਲੈਂਗੇ।
ਬਣਦਾ ਕੁਝ ਨਹੀਂ।
ਹੱਥ ਤਾਂ ਕਰ ਲਾ।
ਨਹੀਂ ਪੁੱਗਣੀ ਪਊ ਫਿਰ ਉਹਨਾਂ ਨੂੰ ਵੀ ਮਨਾਊ ਮੈਂ ਕੌਡੀ ਕੌਡੀ,
ਉਹ ਤੇ ਯਾਰ ਹਾਂ
ਹਾਂ
ਭੱਜਣ ਕਿਵੇਂ ਦੇਊਂਗਾ
ਜੇ ਪੁੱਗਣ ਵਾਲੀ ਗੱਲ
ਚੱਲ
ਮੈਂ
ਚ ਆ ਬਾਈ, ਇਹ ਆ ਬੰਦੇ ਨੂੰ ਕੋਈ ਚੱਕਰ ਨਹੀਂ, ਜਿੱਥੇ ਕਰਨ ਵਾਲੇ ਹੋਊਗੀ ਖੜੇਂਗੇ ਉਹ ਹਾਲ ਚ।
ਕਹਿ ਤਾਂ ਦੇ ਕੁਛ। ਕਰਦੇ ਹਾਂ
ਉਹਨਾਂ ਨੂੰ ਭੱਜਣ ਨਹੀਂ ਦਿੰਦਾ ਜਿੱਥੇ ਮੈਂ ਕਰੂੰ। ਨਾਲੇ ਸਿਖਿਆਏ ਨਹੀਂ ਹੋਏ ਕੋਈ ਵਿਚਾਰੇ ਮੇਰੇ,
ਨਹੀਂ ਯਾਰ, ਹੁਣ
ਸਹੀ ਗੱਲ ਆ।
ਚਲੋ ਕੋਈ ਗੱਲ ਨੀ, ਦੱਸੋ ਕੋਈ ਗੱਲ ਨਹੀਂ ਜੀ।
ਸਾਰੇ ਮੱਲਾਂ ਵਾਲੇ ਖੜੇ ਆ।
ਉਹ ਵੀ ਮੰਨਤੇ ਹੀ ਖੜੇ ਨੇ ਮੇਰੇ ਤੇ।
ਬਾਈ ਤੁਹਾਡੀ ਮੰਨ ਤੇ ਖੜੇ ਆਪਾਂ ਵੀ, ਕੋਈ ਗੱਲ ਨਹੀਂ, ਦੱਸੋ।
ਇਹ ਤਾਂ ਪਟਾਰੀ ਖੋਲਣੀ ਇਹਨੇ।
ਚੱਲ ਦੱਸ ਤਾਂ ਦੇ।
ਇਹ ਲੈ ਖੁੱਲ ਗਈ ਪਟਾਰੀ, ਉਰਾਂ ਕਰ ਹੱਥ। ਵੇਚਤੀ 18,000 ਦੀ, ਪੱਕੀ ਕਰਤੀ ਨਾ ਬਸ ਉਹ ਮਰ ਜੂ।
ਉਹ ਨਹੀਂ 18 ਦੀ, ਉਹ ਨਹੀਂ 18 ਦੀ ਦੇਣੀ, ਉਹ 18 ਦੇਣੀ, ਉਹ ਨਹੀਂ,
ਬਸ
ਉਹਨੇ ਵੇਚਣੀ ਹੈ,
ਉਹ ਨਹੀਂ ਵੀਰੇ,
ਪਾਲਾ
ਉਹਨੇ ਵੇਚਣੀ ਹੈ,
ਉਹ ਨਹੀਂ ਪਾਉਣੇ, ਉਹ
ਪਾਲਾ
ਆ ਯਾਰ ਐਵੇਂ
ਉਹਨੇ ਵੇਚਣੀ
ਪਾਲਾ
18 ਦੀ ਦੇਣੀ ਨਹੀਂ,
ਹੈ।
ਓ ਛੋੜ ਲਾ ਛੱਡੀ।
ਨਾ ਨਾ ਕਰੀ,
ਉਹ ਨਹੀਂ 18 ਦੀ ਦੇਣੀ,
ਨਹੀਂ ਮੰਨਦਾ, ਕੋਈ ਗੱਲ ਨਹੀਂ ਯਾਰ,
ਨਾ ਦੇ।
18 ਦੀ। ਉਹ 18 ਬਹੁਤ ਘੱਟ ਆ, ਕਿੱਥੇ ਪੱਠ ਦੁੱਗੀ ਪੱਠ ਵਾਲੇ।
ਧੱਕਾ ਨਹੀਂ, ਧੱਕਾ ਨਹੀਂ ਕੋਈ ਨਹੀਂ।
ਇਹ 18.5 ਦੀ ਹੋ ਗਈ। ਲੈ ਹੁਣ ਨਹੀਂ ਭੱਜਣ ਦਿੰਦਾ, ਚੱਲ ਪਰੇ
ਉਹ ਨਹੀਂ 18.5 ਕਿੱਥੇ ਬਾਈ,
ਬਸ ਰਾਜੂ ਓਏ,
ਹੋ ਗਈ ਬਸ,
ਉਹ ਨਹੀਂ,
ਬਸ
ਬਸ ਬਸ
ਉਹ ਨਹੀਂ,
ਤੇਰਾ ਮਾਨ ਕੀਤਾ ਰਾਜੂ, ਬਸ।
18.5 ਦੀ ਨਾ ਬਸ ਲੈਤੀ, ਬਸ ਰੱਖ ਓਏ ਮੁੰਡਾ ਪੈਸੇ ਦੇ।
ਉਹ 18.5 ਕਿੱਥੇ ਬਾਈ, ਉਹ ਨਹੀਂ ਨਹੀਂ 18.5 ਦੀ, ਉਹ ਤਾਂ ਨਵੀਂ ਪੱਠ ਧੱਕਾ ਨਾ
ਕਾਨੂੰ ਨਵੀਂ ਪੱਟ
ਨਹੀਂ ਨਹੀਂ ਐਡੀ ਗੱਲਬਾਤ ਨਹੀਂ, ਜਿਹਾ ਜਿਹਾ ਇਹਦਾ ਬਾਦਰ ਹੈ ਉਹ ਜਿਹਾ ਮੁੱਲ ਹੈ।
ਰਾਜੂ, ਐਡਾ ਧੱਕਾ ਨਾ ਕਰ। ਨਹੀਂ ਉਹ ਨਹੀਂ ਬਾਤਾਂ ਨਹੀਂ, ਉਹ ਨਹੀਂ ਨਹੀਂ,
ਨਾ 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 ਨਾ, ਉਹ ਤੇਰੀ ਮਰਜ਼ੀ ਹੈ, ਨਹੀਂ ਦੇਣੀ।
ਜਾ ਯਾਰ ਪ੍ਰਧਾਨ ਯਾਰ।
ਉਹ ਨਹੀਂ ਭਾਈ ਦੇਣੀ।
ਇਹਨਾਂ ਨੇ ਤਾਂ ਮੇਰੀ ਵਿਚਾਰਿਆਂ ਨੇ ਮੰਨ ਲਈ,
ਨਹੀਂ ਨਹੀਂ,
ਉਹ ਵੀਰੇ ਮੈਂ
ਉਹਨਾਂ ਨੇ ਮੇਰੀ ਗੱਲ ਤੇ ਫੁੱਲ ਚਾੜਤੇ, 3500
ਇੱਕ ਮਿੰਟ ਮੇਰੀ ਸੁਣ ਲਾ ਗੱਲ, ਹੁਣ 3500 ਰੁਪਇਆ ਪਾਤਾ। 3500 ਪਾਇਆ ਤੂੰ ਇਹਨੂੰ।
3500 ਤੇਰੇ ਨਾਲ ਮੈਂ ਸਹਿਮਤ
ਪਾਤਾ ਮੈਨੇ ਲਵੋ।
ਮੈਂ ਪਿੱਛੇ 200 ਪਾਉਂਦਾ।
ਹਾਂ, 3500 ਪਤਾ ਪੱਠ ਵੀ ਦੇਖ, ਆਪਾਂ ਇਹ ਨਹੀਂ ਹੈਗਾ ਕੋਈ
ਨਹੀਂ ਦੇਖ ਲਈ,
ਉਹ ਵੇਖ ਲਈ, ਭਰਿਆ ਭਾਂਡਾ ਜੇ, ਕੀ ਪਤਾ ਯਾਰ ਬਾਈਆਂ ਦਾ
ਜੇ ਤਾਂ ਕੋਈ ਉਹ ਭਰਿਆ ਭਾਂਡਾ
ਨਾ ਦੇਖ ਲਈ,
ਟੱਲੀ ਵਾਲੇ ਯਾਰ। ਹਾਂ
ਹਰੇਕ ਲਈ ਆ, ਮੈਂ ਮੰਨਦਾ ਤੇਰੀ ਗੱਲ।
ਚਲੋ ਤੇਰੀ ਮਰਜ਼ੀ ਹੈ।
ਚੱਲ ਕੋਈ ਨਹੀਂ ਯਾਰ, ਚੱਲ ਆਪਾਂ ਰਾਜੂ ਤੇਰਾ ਮਾਣ ਰੱਖਿਆ ਜੇ ਆਪਣੇ।
ਮੈਂ ਤਾਂ ਪੱਕਾ ਕੰਮ ਕਰਤਾ। ਇਹਨਾਂ ਨੇ ਬੰਦਿਆਂ ਨੇ ਮੇਰੀ ਮੋੜੀ ਨਹੀਂ, ਮੈਂ ਪੁੱਛੇ ਵੀ ਨਹੀਂ।
ਦੇਖੀ 18.5 ਦੀ।
ਜਿੱਥੇ ਕਸਤੀਆਂ ਚੂੜੀਆਂ ਝੱਲ ਗਏ ਬੰਦੇ।
ਵੇਖ ਲੈ ਮੜਾ।
ਦੇਸੀ ਸਾਰਾ ਪਤਾ
ਜੇ ਤੈਨੂੰ ਰੋਟੀ ਬਾਈ ਦੇ ਦੇ ਦੇ।
ਕਰ ਦੇਣਾ।
ਉਹ ਤਾਂ ਬਚੇ ਨਾ ਬਚੇ,
ਦੇਸੀ ਪਣ ਮਾਰਦੀ ਆ। ਹਾਂ, ਦੇਸੀ ਪਣ ਮਾਰਦੀ ਆ,
ਹਾਂ
ਹਾਂ ਬਚੇ ਨਾ ਬਚੇ, ਬੰਦਿਆਂ ਨੇ ਮੇਰੀ ਗੱਲ ਤੇ ਅਸਰ ਕਰਿਆ।
ਕਹਿੰਦਾ ਮੂੰਹ ਮੂੰਹ ਹੀ ਆ। ਹਾਂ, ਉਹਦੇ ਜਿਹਦਾ ਮਾਣ,
ਚਾਹੇ ਮਹਿੰਗੀ ਲੈਤੀ, ਮੰਦੀ ਲੈਤੀ, ਨਾ ਲੈਤੀ,
ਹਾਂ, ਨਗਦ ਰੁਪਈਏ।
ਵੇਖੀ ਜਾਊ ਯਾਰ ਕੀ ਉਹਦੇ ਦਾ ਮਾਣ ਕੀਤਾ ਅੱਜ ਦਾ।
ਪੁੱਛੇ ਵੀ ਨਹੀਂ ਮੈਨੇ, ਮਾਨ ਕਰੇ ਬੰਦੇ ਨੇ ਮੇਰਾ,
ਮਾਨ ਤਾਂ ਕਰਿਆ ਬਾਈ, ਮੈਂ ਮੰਨਦਾ ਤੁਹਾਡੀ।
ਮੈਂ ਕੀ ਯਾਰ ਤੂੰ ਬਾਈ ਦੀ ਵੀਡੀਓ ਤੇ ਸੌਦਾ ਹੋਈ ਜਾਂਦਾ ਸੀ।
ਪਰ ਤੈਨੂੰ ਮਰਨ ਨਹੀਂ ਦਿੱਤਾ। ਗੱਲ ਸੁਣ ਲੈ, ਚਾਰ ਬੰਦੇ ਖੜੇ ਨੇ, ਜਿਹੋ ਜਿਹਾ
ਸਹੀ ਗੱਲ ਆ, ਪਾਲਾ ਪੈ ਜੇ ਖੁਸ਼ ਹੋ ਕੇ।
ਉਹ ਨਹੀਂ,
ਪਸ਼ੂ ਇਹੋ ਜਿਹਾ ਮੁੱਲ ਕਰੇ ਨੇ।
ਹਾਂ,
ਕਿਉਂ ਜੀ?
ਥਣਾ ਤੋਂ ਬਾਈ ਝੋਲ ਪਾਉਂਦੀ ਆ ਨਾ,
ਹਾਂ, ਜਿਹੋ ਜਿਹਾ ਪਸ਼ੂ ਹੈ ਮੈਂ ਇਹੋ ਜਿਹਾ ਰੱਬ ਪਛਾਣ ਕੇ ਮੁੱਲ ਕਰਿਆ।
ਉਹ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਬਾਈ।
ਲੈਂਦੇ ਸੀ ਬਾਈ। ਥਣਾ ਤੋਂ ਬਾਲੀ ਪਾਉਂਦੀ ਤਾਂ ਹੀ ਤੈਨੂੰ ਮੈਂ ਰਾਜੂ ਆਪਾਂ
ਆ ਗਿਆ ਜੀ, ਆ ਗਿਆ।
ਮਦਰੀ ਆ
2 ਮਿੰਟ ਵੀਡੀਓ ਚੱਲ ਰਹੀ ਆ, ਫਿਰ ਸੌਦਾ ਪੱਕਾ
2 ਮਿੰਟ
ਫੜੀ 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 ਫੜੀ।
ਕਰਾ ਦੋ। 2 ਮਿੰਟ ਖੜ ਜਾ। ਲੈ ਬਈ, ਹੋ ਗਈ ਬਸ। ਔਰਾਂ ਕਰ ਹੱਥ, ਔਰਾਂ ਕਰ ਹੱਥ।
ਫੜ ਤਾਂ ਦੇ। ਉਹ ਪਾਲਾ
ਓ
ਦੇਤੀ ਬਸ, ਚੁੱਪ ਕਰ।
ਬਸ
ਵੇਚਤੀ
ਓ ਨਹੀਂ,
ਵੇਚਦੀ।
ਮੈਨੇ, ਵੇਚਤੀ, ਫਿਰ 500 ਮੈਥੋਂ ਲੈ ਲਈ ਹੋਰ।
ਹਾਂ ਬਸ 19,000 ਦੀ ਪਾਲਾ,
ਚੱਲ ਪਰੇ, ਲੈ ਫੜ 500,
ਓ ਨਹੀਂ,
19,000 ਦੀ ਪਾਲਾ ਬਸ।
ਏ ਲੈ
ਓ ਨਹੀਂ
ਲੈ
500 ਹੋਰ।
ਰਾਜੂ, ਓ ਰਾਜੂ ਨਹੀਂ, ਓ ਰਾਜੂ ਨਹੀਂ।
ਪਾਲਾ, ਉਹ ਪਾਲਾ, ਕੁਛ ਨਹੀਂ ਹੁੰਦਾ, ਪਾਲਾ ਬਸ ਪਾਲਾ, ਉਹ ਪਾਲਾ ਯਾਰ, ਖੁਸ਼ ਹੋ ਕੇ ਪਾਲਾ, ਖੁਸ਼ ਹੋ ਕੇ ਪਾਲਾ, ਵਧੀਆ ਰਹੇਗਾ।
ਓਏ ਮੈਂ ਕਮਾਇਆ ਜਿਹੜਾ 1000, ਤੈਨੂੰ 500 ਪੱਲਿਓਂ ਦਿੰਦਾ। ਭੈਣ ਦੀ ਲੰਨ ਲਵੇ ਸਿਆਪਾ, ਮੁੰਡੇ ਨੂੰ ਬੱਕਰੀ ਲੈ ਕੇ ਦੇਣੀ ਐ।
ਹਾਂ ਬਸ ਪਾਲਾ, ਖੁਸ਼, ਉਹ ਖੁਸ਼ ਹੋ ਕੇ
ਲੈ ਇਹ ਲੈ, ਮੇਰਾ
ਉਹ ਦੂਏ ਨੇ ਮੈਨੂੰ
ਪਾਲਾ।
ਗਰੀਬ ਤੋਂ 500 ਲੈ ਲੈ।
ਬੋਲ।
ਲੈ ਪਾਲਾ ਹੁਣ, ਪਾਲਾ
ਓ ਯਾਰ,
ਜਾ 19 ਦੀ ਹੋ ਗਈ, ਗਰੀਬ ਤੋਂ 500 ਲੈ ਲੈ, ਉਹ ਨਹੀਂ
ਯਾਰ।
ਓਏ
ਹਾਂ ਪਾਲਾ ਯਾਰ,
ਦਿੰਦਾ
500 ਦੀ ਨਹੀਂ ਗੱਲ ਹੈਗੀ।
ਪਾਲਾ।
ਤੇਰੇ ਲਈ। ਉਹ ਗੱਲ ਸੁਣ, ਮਾਇਆ ਹੋਰ ਆਊਗੀ, ਤੇਰੇ ਪੈਰਾਂ 'ਚ ਮਾਇਆ ਡਿੱਗਦੀ ਐ।
ਹਾਂ ਗੱਲ ਤਾਂ ਇਹ ਆ,
ਬਸ ਕਰ ਰਾਜੂ, ਜੋੜਾ ਹੀ ਜਾਂਦਾ ਹੁਣ ਯਾਰ। ਜੇ ਗਿਣਨੇ ਤਾਂ ਗਿਣ ਲਾ ਬਾਈ।
ਬਸ
ਸਹੀ ਗੱਲ।
ਓਏ ਇੰਨੇ ਬੰਦੇ ਖੜੇ, ਦੱਸ ਦੇ ਬੱਕਰੀ।
ਉਹ ਪਾਲਾ ਓਏ,
ਹਾਂ, ਉਹ ਤੁਲ ਗਈ ਬੱਕਰੀ,
18.5 ਦੀ ਪੱਕੀ ਕਰਤੀ ਮੈਨੇ।
ਉਹ ਨਹੀਂ,
ਤੁਲ ਗਈ, ਤੁਲ ਗਈ, ਤੁਲ ਗਈ।
ਮੇਰੀ ਸੁਣ ਲਾ ਗੱਲ, ਤੁਲ ਗਈ ਬੱਕਰੀ ਹੁਣ।
ਉਹ ਨਹੀਂ,
ਨਾ ਮੰਨਿਆ ਕਰ ਮੈਨੇ
ਓ ਯਾਰ ਮੰਨ ਯਾਰ ਕਰੀ ਜਾਂਦੇ।
ਉਹ ਨਹੀਂ, ਉਹ ਨਹੀਂ ਮੰਨ ਲਈ ਰਾਜੂ ਗੱਲ।
ਪੰਚਾਇਤ ਦੀ ਨਾ ਮੋੜ। ਮਖਾ ਮੰਨ ਗਈ।
ਓ ਬਾਈ ਯਾਰ ਤੁਲ ਗਈ ਬੱਕਰੀ ਹੁਣ, ਤੂੰ ਹੋਰ ਫੜ ਲਈ, ਕੋਈ ਗੱਲ ਨਹੀਂ, ਹੋਰ ਫੜ ਲਈ।
ਉਹ ਕੋਈ ਗੱਲ ਨਹੀਂ। ਉਹ ਨਹੀਂ, ਉਹ ਹੋਰ ਕਿੱਥੇ ਫੜ ਹੁੰਦੀ ਆ?
ਆਪਾਂ ਨੂੰ ਰੁਪਈਆ ਲੈਣੇ ਨੂੰ ਛੱਡੀ
ਓਏ ਅਸੀਂ ਦੀਵਾਨ ਚ ਯਾਰ, ਉਹਨੇ ਲੈਣੀ ਆ ਬੱਕਰੀ, ਅਸੀਂ ਥੋੜਾ ਲੈਣੀ।
ਉਹ ਮੈਂ ਮੰਨਦਾ ਤੇਰੀ ਗੱਲ।
ਹੈ।
ਹਾਂ ਫੇਰ
ਜਾ ਪਾਤਾ, ਜਾ ਪਾਤਾ, ਪਾਤਾ,
ਉਹ
ਯਾਰ 100 200 ਨਾਲ ਥੋੜਾ ਯਾਰ।
ਉਹ ਮਖਾ ਪਾਤਾ।
ਪਾਲਾ
ਉਹ ਮੰਨ ਲਾ ਫਿਰ ਬਾਈ ਗੱਲ। ਹਾਂ
ਇੱਕੋ ਗੱਲ ਦੱਸਾਂ, ਜੇ ਲੈ ਕੇ ਜਾਣੀ ਆ
ਹਾਂ ਹਾਂ ਹਾਂ,
ਹਾਂ, ਉਹ ਨਹੀਂ ਹੋਣੀ
22,000 ਦੀ ਮਿਲੂਗੀ।
ਲੈ
ਰਾਜੂ ਯਾਰ,
ਨਾ ਐ ਨਹੀਂ।
ਫੜ ਯਾਰ।
ਨਹੀਂ ਨਹੀਂ ਰਾਜੂ, ਉਹਨਾਂ ਪਾਈ ਬਸ ਤੇਰਾ ਮਾਨ ਰੱਖ ਲਿਆ ਹੁਣ ਤੂੰ, ਸ਼ਾਬਾਸ਼, ਤੇਰੀ ਮਿਹਰਬਾਨੀ ਭਰਾਵਾ, ਤੇਰਾ ਮਾਨ ਰੱਖਿਆ
ਓਏ 21,000 ਦੀ ਬੱਕਰੀ ਲਈ ਹੋਈ ਆ ਯਾਰ ਬਾਈ ਇਹਦੀ। ਸ਼ਾਬਾਸ਼ ਜੀ, ਸ਼ਾਬਾਸ਼,
ਆ
ਬਾਈ ਆਪਾਂ।
ਸ਼ਾਬਾਸ਼ ਜੀ, ਸ਼ਾਬਾਸ਼।
4000 ਠੋਕਿਆ ਤੂੰ।
ਹੈਂ, ਹਾਂ ਯਾਰ, 21 ਦੀ ਲਈ ਹੋਈ ਆ, ਨਫੇ ਨਾਲ ਲੈਣੀ ਆ ਯਾਰ।
ਆਦੇ ਨਫੇ ਨਾਲ ਦੇਣੀ ਆ, ਨਫੇ ਨਾ ਦਾਂਗੇ ਬਸ, ਨਫੇ ਨਾਲ ਦੇਣੀ ਆ ਬਸ। ਚੱਲ ਹਾਂ, ਆਪਾਂ ਤਾਂ ਹੀ ਤਾਂ ਉਹ ਕਰਦੇ ਨਹੀਂ ਹੈਗੇ।
ਚਲੋ ਗੱਲ ਨਿਬੜਦੀ ਹੋਊ। ਕੋਈ ਨਹੀਂ ਬਾਈ, ਗੁੱਸਾ ਨਾ ਕਰ, ਆਪਾਂ ਵੀਡੀਓ ਬਣਾ ਰਹੇ ਹਾਂ ਹੁਣ, ਚਵਾ ਪਰਾਂ ਹੋ ਜਾਓ।
ਨਹੀਂ ਨਹੀਂ, ਉਹ ਭਰਾਵਾ ਮੈਂ ਗੁੱਸਾ ਨਹੀਂ ਕਰਦੇ ਤੁਹਾਡਾ।
ਗੁੱਸਾ ਨਹੀਂ, ਗੁੱਸਾ ਉਹ ਨਹੀਂ ਕਰ
ਚੱਲ ਤੇਰੀਆਂ ਬੱਕਰੀ ਨਹੀਂ ਬਸ
ਨਹੀਂ ਹੁੰਦਾ ਜਾ
ਵੇਖਿਆ ਹੀ ਨਹੀਂ ਇਹਨੇ ਬੰਦੇ ਨੂੰ, ਆਪਦੇ ਦਿਲੋਂ ਆਖ ਦੇ ਲੈ।
ਨਾ ਹੀ ਮਰ ਜੂਗਾ ਇਹ, ਜੇ ਜਿਉਂਦਾ ਨਾ ਰਿਹਾ, ਹਰਾ ਨਾ ਹੋਇਆ ਫਿਰ ਕੀ ਹੋਊ?
ਜਾਂ ਬੱਚੇ ਦੇ ਕੀ ਪੂਰੇ ਕਰ ਜਾਣੇ ਆ।
ਉਹ ਬੱਚੇ ਨਾ ਕੱਲ ਨੂੰ ਮੰਡੀ
ਬੱਚੇ ਕੀ ਦੇਖਿਆ ਹਲੇ?
ਯਾਰ ਆ ਗੱਲ ਕਿਹਨੇ ਵੇਖਿਆ ਯਾਰ ਬਾਈ?
ਪਾਉਣੀ ਆ, ਕੱਲ ਨੂੰ ਮੰਡੀ ਪਾਉਣੀ।
ਥੱਲੇ ਆ ਝੋਲ ਮਾਰਦੀ ਐ ਤੂੜੀ ਦੀ ਟਰਾਲੀ ਚੋਂ। ਦੱਸ ਕਿਹੜੇ ਖਾਤੇ ਜਾਵਾਂ?
ਆ ਇੱਥੇ
ਲੈ ਹਟ ਪਿੱਛੇ ਹੋਇਆ, ਚੌੜੀ ਕਰੋ, ਵੀਡੀਓ ਬਣਾਈਏ। ਥੋੜਾ ਚੌੜੀ ਕਰੋ ਖੜਾ।
ਖਾੜਾ ਮੜਾ ਜਾ
ਚੌੜੀ ਕਰ ਲਓ ਵੀ ਸਾਰੇ ਜਾਣੇ।
ਸੂਈ ਵੀ ਹੈ ਨਾ, ਸੂਣ ਵਾਲੀ ਹੈ। ਇਹ ਦੇਖ ਲੈ, 3500 ਰੁਪਿਆ ਚੱਕਤਾ ਉੱਤੋਂ ਦੀ, ਬਿਨਾਂ ਪੁੱਛੇ, ਅਗਲੇ ਬੋਲੇ ਵੀ ਨਹੀਂ।
ਚੱਕ ਤਾਂ ਬੋਲੇ ਪਏ 4000 ਚੱਕ ਤਾਂ ਬਸ ਠੀਕ ਹੁਣ। ਨਹੀਂ, 18.5 ਲਾਇਆ ਬਾਈ। ਹਾਂ
18.5 ਲਾਤਾ ਮੈਨੇ, ਦੱਸ ਕੀ ਕਰਾਂ?
ਓ ਬਿੰਦਰ
ਬਸ ਰਹਿਣ ਦੇ ਫਿਰ, ਹੁਣ ਚੱਲੀਏ ਬਈ।
18.5 ਦੀ ਕਰਤੀ ਫਿਰ ਇਹ ਤਾਂ
ਅਰੇ ਭਾਈ ਆ ਪਹਿਲਾਂ ਭਾਈ, ਉਹ ਨਹੀਂ ਭਾਈ, ਉਹ ਭਾਈ ਕਰਿਆ ਪਰੇ ਗਿਆ।
ਬਣਾ ਲਿਆ ਓਏ ਹੁਣ ਵੀ ਹੈਂ
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਰਹਿ ਕਰ ਲਾ।
ਹਾਂ
ਬਾਈ ਨੇ ਕਹਿਤਾ, ਬਾਈ ਤਾਂ ਬਹੁਤ ਕੁਛ ਕਹੂ, ਜਿੱਥੇ ਮੈਂ ਕਹੂੰ ਉੱਥੇ ਹੀ ਹੋਊ। ਆ ਫੜ ਸਾਈ, ਚੱਲ ਫੜਾ ਕਰ ਹੱਥ।
ਹਾਂ ਫੜ ਤਾਂ ਲੈ ਸਾਈ, ਫੜ ਲਾ, ਫੜ,
ਓਏ ਨਹੀਂ
ਬਸ
ਫੜ ਤਾਂ ਲੈ, ਫੜ
ਮੋੜਦਾ ਯਾਰ, ਕਹਿਤਾ
ਜਿੱਥੇ ਪਾਤੀ
ਤਾਂ ਲੈ
ਹੁਣ ਮੰਨਣ ਜਦੋਂ ਯਾਰ।
18.5 ਵੇਚਤੀ।
ਉਹ 18.5 ਨਹੀਂ,
ਚੱਲ ਨਾ ਨਾ ਨਾ,
ਬਸ।
ਓਏ ਨਹੀਂ, ਮੇਰੀ ਗੱਲ
ਪਾਲਾ ਇੰਨੀ ਪੰਚਾਇਤ ਦੀ ਨਾ ਮੋੜ ਬਾਅਦ ਚੁੱਪ ਕਰ ਜਾ।
ਓ ਮੇਰੀ ਗੱਲ ਤਾਂ ਸੁਣ ਲੈ ਰਾਜੂ ਬਾਈ, ਓ ਮੇਰੀ ਗੱਲ ਤਾਂ ਸੁਣ ਲੈ।
ਨਾ ਮੈਂ ਨਹੀਂ ਸੁਣਦਾ, ਚੱਲ 500 ਮਾਰ ਦਿੰਦਾ, ਮੈਂ ਦਿੰਦਾ।
ਯਾਰ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਉਹ ਕਿੰਨੇ ਦੀ ਹੋ ਗਈ? ਇਹ 500 ਮੈਂ ਦਿੰਦਾ।
18.5 ਕਹਿੰਦਾ।
ਹਾਂ, 18.5 ਦੀ ਹੋ ਗਈ।
ਉਹ ਮੈਂ ਨਹੀਂ, ਇਹਨੂੰ ਮੈਂ ਉੱਪਰ ਚੱਲ ਕੇ ਆ ਜਾ, ਮੈਂ ਤਾਂ ਇਹਨੂੰ ਕਿਹਾ ਹੈ
ਨਾ ਫਿਰ 500 ਮੇਥੋਂ ਗਰੀਬ ਤੋਂ ਲੈ ਲੈ।
ਰਾਜੂ ਤੂੰ ਨਾ ਦੇ 500।
ਕਿੰਨੇ ਦੇ ਉੱਤੇ? ਬਾਈ ਕਿਹਾ ਸੀ ਇਹਨੂੰ ਤਾਂ ਆਪਾਂ ਨੇ, ਠੀਕ ਆ, ਇੱਕ ਹੀ ਕਿਹਾ ਸੀ ਆਪਾਂ ਤਾਂ ਇਹ ਗੱਲ ਹੋਈ ਆ, ਵੱਧ ਤਾਂ ਹੋਰ ਕੋਈ ਗੱਲ ਨਹੀਂ।
ਨਾ ਐ ਨਹੀਂ ਵਿਕਦੀ ਨਾ।
ਤੇਰੀ ਬੱਕਰੀ ਵਧੀਆ ਵਿਕਦੀ ਹੈ ਜਿਹੜੀ ਗੱਲ।
ਹੈ
ਤੇਰੀ ਬੱਕਰੀ ਵਿਕ ਰਹੀ ਹੈ ਬਸ।
ਹਾਂ, ਐਵੇਂ ਨਾ ਜਿਵੇਂ ਕਰੀ ਜਾ।
ਵਿਆਹ ਕਰਾਈ ਆ ਤੇਰੀ, ਵਧੀਆ ਰਹੇਗਾ, ਵਧੀਆ।
ਮੰਨ ਗਈ। ਓਏ ਨਹੀਂ ਪੰਚਾਇਤ 18.5 ਦੀ ਹੋ ਗਈ।
ਓਏ ਇਹਨੇ ਥੋੜਾ ਲਈ ਆ, ਬੱਬੂ ਨੇ ਲਈ ਆ।
ਉਹ ਦੇਤੀ।
ਉਹ ਫੜਾ ਦੇ।
ਵਧੀਆ ਰਹੇਗਾ, ਵਧੀਆ।
ਹੋ ਗਏ।
ਹੋ ਗਿਆ ਸੌਦਾ, ਫਾਈਨਲ ਹੋ ਗਿਆ, ਪੱਕ ਗਿਆ ਸੌਦਾ, ਪੱਕ ਗਿਆ ਸੌਦਾ।
ਵੀਡੀਓ ਦੁਬਾਰਾ ਬਣਾ ਦੇ।
ਬਾਈ ਆ ਜਾ ਉਰੇ।
ਓਰੇ ਆ ਉਰੇ।
ਉਹ ਆ ਯਾਰ, ਪੈਸੇ ਗਿਣ ਤੂੰ ਕਰਾ। ਬਾਈ ਪੈਸੇ ਗਿਣੋ ਵੀਡੀਓ ਚ।
ਖੜ ਜਾ ਖੜ ਜਾ, ਗਿਣ ਦੇ ਕੋਈ
ਆ ਤਾਰ ਫੜੀ।
ਚੌੜੀ ਕਰ ਲੋ।
ਓ ਬਾਈ ਪਿੱਛੇ ਹਟੋ, ਵੀਡੀਓ ਬਣ ਗਿਆ।
ਕੋਈ ਨਹੀਂ।
ਨਾ ਰੌਲਾ ਨਾ ਪਾ, ਆਪਣੀ ਧੀ ਨੇ ਵੀ ਦੇਖਣੀ ਹੈ, ਭੈਣ ਨੇ ਵੀ ਦੇਖਣੀ ਹੈ। ਮਾੜਾ ਜਿਹਾ ਲਿਮਟ ਚ ਰਹੋ। ਓ ਬੱਕਰੀ ਲਿਆ ਖੋਲ ਕਰ।
ਗੱਡੀ ਤਾਂ ਵਧੀਆ ਬੰਨੀ।
500 ਗਿਆ
ਇਹ ਸਾਡੇ ਬੁੜੇ ਨੂੰ ਪਿੰਡ ਨਹੀਂ ਆਉਂਦਾ ਹੁਣ,
ਜਾਤੀ ਵਾਲਾ, ਜਾਤੀ ਵਾਲਾ
ਓ ਬਾਈ ਮਰ ਜਾ, ਖੁੱਲਾ ਖਾੜਾ ਕਰ
ਵੀਡੀਓ ਬਣਾਉਂਦੇ ਹੋ ਗਿਆ।
ਮੁੜਦਾ ਤਾਂ ਹੁਣ ਨਹੀਂ ਮੁੜਦਾ ਉਹ।
ਹੁਣ ਨਹੀਂ ਆਉਂਦਾ। ਜਾਤੀ ਵਾਲੇ
ਹਾਂ,
ਲੈ ਆਪਣਾ ਖੁੰਡਾ ਫੜੋ ਜਵਾਖੋ। ਓਏ
ਜਾਤੀ ਵਾਲਾ
ਨਹੀਂ ਨਹੀਂ,
ਬਾਈ ਖੁੱਲਾ ਖਾੜਾ ਕਰੋ।
ਧੂਰ ਕੋਟ।
500 ਮਾੜਾ ਜਿਹਾ ਪਿੱਛੇ ਪਿੱਛੇ ਨੂੰ ਹੋ ਜਾਓ। ਕਿਹੜਾ ਮਾਲਕ ਬਾਈ? ਮੈਂ ਬਾਈ ਪੈਸੇ ਕਿਹਨੂੰ ਦੇਵਾਂ?
ਮਾਲਕ ਸਾਰੇ ਆ ਅਸੀਂ ਭਾਈ, ਉਹ ਫੜਾ ਦੇ ਕੋਈ
ਬਸ ਠੀਕ।
2-2 ਹਜ਼ਾਰ ਵੰਡ ਕੇ ਦੇ ਦੇ, ਮਾਲਕ ਸਾਰੇ ਆ।
ਛੋਟੇ ਬਾਈ ਕਰ ਮਨੋਰੰਜਨ ਵੀਡੀਓ ਬਣਾਓ ਜੀ।
ਬਣਾ ਵੀ ਵੀਡੀਓ।
ਆਹੋ,
2 3 4 5 6 7 8 9 10 11 12 13 14 15
ਉਹ ਗਾਤਾ ਕਾਕਾ ਪਿੱਛੋਂ ਇਹਦਾ।
16
16 17 18 18.5।
18.5 ਪੱਕੇ ਕਰ ਲਾ ਆਪਦੇ, ਪੱਕੇ ਕਰ ਲਾ।
ਦੁਬਾਰਾ ਚੈੱਕ ਕਰ ਬਾਈ।
18.5 ਕਰ।
ਆ ਫੜਾ ਦੇ ਬਾਈ ਨੂੰ।
ਆ ਬਾਈ ਤੇਰੀ ਰਕਮ ਸਾਂਭ।
ਖੁਸ਼ ਹੋ ਬਾਈ?
ਕੋਈ ਨਹੀਂ, ਕਰਦੇ ਆ ਖੁਸ਼ ਐ, ਕਿਵੇਂ ਪੈਂਡਾ ਛੱਡਾਂਗੇ।
ਸਹੀ ਗੱਲ ਹੈ। ਉਹਨੂੰ ਪਤਾ ਰਾਜੂ ਸਾਰਾ।
ਇਹਨੂੰ ਖਰੇ ਕਰਨ ਦੇ
ਡਿੰਗਾ ਨੋਟ ਵਿੱਚ ਪਾਤਾ।
ਪਾਤਾ।
ਉਹ ਤਾਂ ਪਹਿਲਾਂ ਪਾਉਣਾ ਸੀ।
ਖੁਸ਼ ਹੋ ਜੀ?
ਹਾਂਜੀ, ਖੁਸ਼ ਆ।
ਯਾਰਾਂ ਦੀ ਭਕਾਈ ਦਾ ਮੁੱਲ ਜੋ ਮਰਜ਼ੀ ਦੇ ਦੇ ਖੁਸ਼ੀ ਦੇ ਨਾਲ,
ਚੱਲ ਕੋਈ ਨਹੀਂ, ਕਰ ਦੇ, ਛੋਟ ਕਰ ਦੇ ਬਈ।
ਛੋਟ ਛੋਟ ਖੁਸ਼ ਹੋ ਗਏ ਜਿਹੜੀ
ਜੋ ਮਰਜ਼ੀ ਕਰਦੇ ਨੇ ਇਹਨੂੰ ਛੋੜ। ਬਾਕੀ ਸਾਡੀ ਭਕਾਈ ਦਾ ਮੁੱਲ ਵੀ ਜੋ ਮਰਜ਼ੀ ਦੇ ਦੇ, ਕੋਈ ਕਰਨਾ ਧੱਕਾ ਨਹੀਂ। ਨਹੀਂ ਦੇਣੇ ਨਾ ਵੀ ਦੇ, ਇਹ ਵੀ ਯਾਰ ਦੀ ਉਹ ਹੈ।
ਇੱਥੇ
ਕਿਉਂ ਜੀ?
ਚੱਲ ਬੋਲਦੇ ਬਾਬੇ ਦੀ ਜਗ੍ਹਾ ਤੇ ਬੱਕਰੀਆਂ ਬੋਲ ਤਾਂ ਹੁਣ ਨਾਲ ਨੂੰ ਇੰਦਗੜ੍ਹ ਦਾ।
ਹੈਂ, ਹਾਂ ਹਾਂ, ਬਾਈ ਨੇ ਇੰਦਗੜ੍ਹ ਮੇਲੇ ਦੇ ਵਿੱਚ ਬੱਕਰੀ ਖਰੀਦੀ। ਕੀ ਨਾਮ ਹੈ ਜੀ?
ਲੱਖਾ।
ਲੱਖਾ।
ਪਿੰਡ ਕਿਹੜਾ?
ਛੱਤਿਆਣਾ, ਛੱਤਿਆਣਾ ਬਾਈ ਜੀ।
ਛੱਤਿਆਣਾ ਪਿੰਡ। ਪਹਿਲੇ ਸੂਏ ਸੂਣ ਵਾਲੀ ਪੱਠ ਦੁੱਗੀ, ਦੋ ਦੰਦ ਦੁੱਗੀ ਪੱਠ ਲਈ ਹੈ ਬਾਈ ਨੇ।
ਦੋ ਦੰਦ। ਦੁੱਗੀ।
ਕਿਹੜਾ ਪਿੰਡ ਹੈ ਵੀਰ ਜੀ?
ਕੰਗਰਾਲੀ।
ਕੰਗਰਾਲੀ ਵਾਲੇ ਮੇਰੇ ਬਾਈ ਤੋਂ। ਕੀ ਨਾਮ ਹੈ ਵੀਰ ਦਾ?
ਬਿੰਦਰ ਹੈ ਜੀ।
ਹੈ?
ਬਿੰਦਰ।
ਬਿੰਦਰ ਹੈ ਜੀ, ਬਿੰਦਰ, ਬਿੰਦਰ। ਬਿੰਦਰ ਤੋਂ ਪੱਠ ਲਈ ਹੈ ਜੀ 18.5 ਦੀ। ਐਨ ਅੜੀ ਝੜੀ ਦਾ ਸੌਦਾ ਹੋਇਆ ਹੈ।
ਹਾਂਜੀ।
ਠੋਕ ਵਜਾ ਕੇ ਸੌਦਾ ਹੋਇਆ ਹੈ। ਵਧੀਆ ਖੁਸ਼ੀ ਦੇ ਨਾਲ ਮਨੋਰੰਜਨ ਹੋਇਆ ਹੈ ਤੇ ਬਾਬਿਆਂ ਨੇ ਖਾੜਾ ਵੀ ਦੇਖਿਆ, ਸਾਰੇ ਮੇਰੇ ਬਾਈਆਂ ਨੇ ਖੁੱਲਾ ਖੁਸ਼ ਹੋ ਕੇ ਸੌਦਾ ਹੋ ਗਿਆ। ਧੰਨਵਾਦ ਜੀ ਸਾਰਿਆਂ ਦਾ।
ਛੋਟ ਕਰਦੇ, ਠੀਕ ਆ ਰਾਜੂ ਨੂੰ।